ਦੋਸਤੋ, ਕਹਿੰਦੇ ਨਾ ਔਲਾਦ ਲਈ, ਆਪਣੀ ਔਲਾਦ ਲਈ ਪਰਾਇਆ ਹੱਕ ਕਦੇ ਵੀ ਕਿਸੇ ਦਾ ਨਾ ਖਾਓ। ਪਰਾਇਆ ਹੱਕ ਖਾਣਾ, ਮੈਂ ਨਾਂ ਨਹੀਂ ਲੈ ਸਕਦਾ ਉਹਨੂੰ ਕੀ ਕਹਿੰਦੇ ਆ, ਸਭ ਨੂੰ ਪਤਾ ਹੀ ਆ। ਕਿਉਂਕਿ ਜੇ ਔਲਾਦ ਤੁਹਾਡੀ ਵਧੀਆ ਨਿਕਲ ਗਈ ਤਾਂ ਪੈਸਾ ਛੱਡ ਦੁਨੀਆ ਜਿੱਤ ਲੈਣਗੇ। ਅਗਰ ਤੁਸੀਂ ਆਪਣੀ ਔਲਾਦ ਵਾਸਤੇ ਪਰਾਇਆ ਹੱਕ ਖਾਂਦੇ ਹੋ, ਕਿਸੇ ਨਾਲ ਠੱਗੀ ਧੋਖਾ ਕਰਦੇ ਹੋ, ਤੇ ਤੁਹਾਡਾ ਟਾਈਮ ਆਉਣ ਵਾਲਾ ਬਹੁਤ ਮਾੜਾ ਹੋ ਸਕਦਾ। ਕਿਉਂਕਿ ਜੇ ਬੱਚਿਆਂ ਨੂੰ ਆਦਤ ਪੈ ਗਈ ਪਰਾਇਆ ਹੱਕ ਖਾਣ ਦੀ, ਕਿਉਂਕਿ ਉਹਨਾਂ ਨੇ ਇਹ ਸੋਚਣਾ ਕਿ ਜਿਹੋ ਜਿਹਾ ਸਾਡਾ ਬੁੜ੍ਹਾ ਸੀ, ਇਹਨੇ ਤਾਂ ਇਹੋ ਜਿਹੇ ਕੰਮ ਕੀਤੇ ਆ। ਕਿਉਂਕਿ ਤੁਹਾਨੂੰ ਜਾਂਦੀ ਉਮਰੇ ਕਿਸੇ ਨੇ ਪਾਣੀ ਦਾ ਘੁੱਟ ਨਹੀਂ ਫੜਾਉਣਾ ਹੈਗਾ। ਇਹ ਤੁਸੀਂ ਆਪਦੇ ਦਿਮਾਗ ਦੇ ਵਿੱਚ ਗੱਲ ਜ਼ਰੂਰ ਪਾ ਕੇ ਰੱਖੋ ਕਿ ਜੇ ਅੱਜ ਤੁਸੀਂ ਕਿਸੇ ਦੇ ਨਾਲ ਮਾੜਾ ਕਰਦੇ ਹੋ ਤੇ ਅੰਤ ਤੁਹਾਡਾ ਜ਼ਰੂਰ ਆਉਣਾ। ਨਾ ਤਾਂ ਕਿਸੇ ਨਾਲ ਧੋਖਾ ਕਰੋ, ਨਾ ਠੱਗੀ ਮਾਰੋ ਤੇ ਨਾ ਕਿਸੇ ਦਾ ਹੱਕ ਦੱਬੋ, ਕਿਉਂਕਿ ਮਿਹਨਤ ਦੀ ਕਮਾਈ 1 ਰੁਪਈਆ ਤੁਹਾਡੇ ਜੇਬ 'ਚ ਪਿਆ ਤੇ ਉਹ ਤੁਹਾਨੂੰ ਪਤਾ ਲੱਗੂਗਾ ਕਿ ਮੇਰੀ ਜੇਬ ਦੇ ਵਿੱਚ ਆ। ਪਰ ਜਿਹੜੀ ਤੁਸੀਂ ਲੋਕਾਂ ਨਾਲ ਠੱਗੀਆਂ ਮਾਰ ਕੇ, ਧੋਖੇ ਮਾਰ ਕੇ ਇਕੱਠੀ ਕੀਤੀ ਆ ਨਾ, ਉਹ ਤੁਸੀਂ ਕਰੋੜਾਂ ਇਕੱਠੀ ਕਰ ਲਓ, ਪਰ ਤੁਹਾਡੇ ਕੰਮ ਨਹੀਂ ਆਉਣੀ। ਤੇ ਨਾਲੇ ਆਪਾਂ ਠੱਗੀ ਮਾਰਨੀ ਕਿਹਦੇ ਵਾਸਤੇ? ਆਪਾਂ ਕਿਉਂ ਮਾਰਨੀ? ਆਪਣੀ ਜ਼ਿੰਦਗੀ ਵਧੀਆ ਚੱਲ ਰਹੀ ਆ, ਆਪਾਂ ਜ਼ਿੰਦਗੀ ਬਣਾਉਣ ਦੇ ਵਾਸਤੇ ਹੀ ਮਾਰਨੀ ਆ ਨਾ ਠੱਗੀ, ਆਪਦੇ ਬੱਚਿਆਂ ਵਾਸਤੇ। ਤੇ ਜਦੋਂ ਬੱਚੇ ਵੱਡੇ ਹੋਣਗੇ, ਤੁਹਾਨੂੰ ਉਮੀਦ ਹੈ ਕਿ ਤੁਹਾਨੂੰ ਉਹ ਜਿਹੜੀਆਂ ਠੱਗੀਆਂ ਮਾਰ ਕੇ ਪੈਸਾ ਤੁਸੀਂ ਆਪਦੇ ਬੱਚਿਆਂ ਦੀਆਂ ਜੇਬਾਂ ਭਰੀਆਂ ਜਾਂ ਆਪਦੇ ਬੱਚਿਆਂ ਨੂੰ ਸੁਖੀ ਕੀਤਾ, ਕੋਠੀਆਂ ਖੜ੍ਹੀਆਂ ਕੀਤੀਆਂ, ਗੱਡੀਆਂ ਲੈ ਕੇ ਦਿੱਤੀਆਂ, ਹੋਰ ਸਹੂਲਤਾਂ ਲੈ ਕੇ ਦਿੱਤੀਆਂ, ਤੁਹਾਨੂੰ ਉਮੀਦ ਹੈ ਕਿ ਤੁਹਾਨੂੰ ਉਹ ਰੋਟੀ ਦੇਣਗੇ? ਜੇ ਤਾਂ ਤੁਹਾਨੂੰ ਉਮੀਦ ਹੈ ਕਿ ਮੇਰੇ ਬੱਚੇ ਮੈਨੂੰ ਰੋਟੀ ਦੇਣਗੇ, ਮੈਨੂੰ ਮੇਰਾ ਲੀੜਾ ਕੱਪੜਾ ਬਦਲਣਗੇ, ਮੈਨੂੰ ਨਵ੍ਹਾਉਣ ਧਵਾਉਣਗੇ, ਫੇਰ ਤਾਂ ਜੀ ਸਦਕੇ ਮਾਰੋ। ਜੇ ਤੁਹਾਨੂੰ ਯਕੀਨ ਹੀ ਹੈ ਨਹੀਂ ਕਿ ਇਹ ਰੋਟੀ ਮੈਨੂੰ ਦੇਣਗੇ ਕਿ ਨਹੀਂ ਦੇਣਗੇ, ਫਿਰ ਕਿਉਂ ਠੱਗੀਆਂ ਮਾਰਦੇ ਹੋ? ਨਾਲੇ ਜਾਨ ਦੇਣੀ ਆ ਅੱਗੇ ਜਾ ਕੇ, ਮਹਾਰਾਜ ਨੂੰ ਜਾਨ ਦੇਣੀ ਆ। ਰੱਬ ਤੋਂ ਡਰਿਆ ਕਰੋ। ਇੱਕ ਪਾਸੇ ਤਾਂ ਆਪਾਂ ਰੱਬ ਨੂੰ ਬਹੁਤ ਮੰਨਦੇ ਆ, ਦੋ ਟਾਈਮ ਮੰਨਦੇ ਆ, ਤਿੰਨ ਟਾਈਮ ਮੰਨਦੇ ਆ ਕਿ ਹੇ ਮਾਲਕ, ਸੁੱਖ ਸ਼ਾਂਤੀ ਬਖਸ਼ੀਂ। ਇੱਕ ਪਾਸੇ ਆਪਾਂ ਠੱਗੀਆਂ ਮਾਰ ਰਹੇ ਆ ਲੋਕਾਂ ਦੇ ਨਾਲ। ਇਹ ਦੋਵੇਂ ਚੀਜ਼ਾਂ ਇਕੱਠੀਆਂ ਨਹੀਂ ਮਿਲਣੀਆਂ। ਜਾਂ ਤੁਹਾਨੂੰ ਸੁੱਖ ਤੇ ਸ਼ਾਂਤੀ ਮਿਲ ਸਕਦੀ ਹੈ, ਜਾਂ ਤੁਹਾਨੂੰ ਨਰਕ ਮਿਲ ਸਕਦਾ। ਕਿਉਂਕਿ ਜੇ ਤੁਸੀਂ ਠੱਗੀਆਂ ਧੋਖੇ ਮਾਰੋਗੇ ਤਾਂ ਨਰਕ ਜ਼ਰੂਰ ਮਿਲੂਗਾ, 100% ਮਿਲੂਗਾ। ਜੇ ਤੁਸੀਂ ਗਰੀਬ ਦਾ ਸਹਾਰਾ ਬਣਦੇ ਹੋ, ਵਧੀਆ ਕੰਮ ਕਰਦੇ ਹੋ, ਤੇ ਤੁਹਾਡੇ ਨਾਲ ਤੁਹਾਡਾ ਮਾਲਕ ਕਦੇ ਵੀ ਗਲਤ ਨਹੀਂ ਕਰੂਗਾ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ। ਧੰਨਵਾਦ।